S K M ਦੇ ਸੱਦੇ ਤੇ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਉਹ ਮਤਲਬ ਪ੍ਰੋਗਰਾਮ ਦਿੱਤਾ ਹੋਇਆ ਜੀ। ਅੱਜ ਡਬਲਯੂ ਟੀ ਓ ਦੀ ਮੀਟਿੰਗ ਵੀ ਹੈ ਅਬੂ ਧਾਬੀ ਦੇ ਵਿੱਚ, ਉਹਦੇ ਵਿਰੋਧ 'ਚ ਨੇਗੇ। ਅਤੇ ਜਿਹੜਾ ਜ਼ਬਰ ਹੋਇਆ ਕਿਸਾਨਾਂ ਦੇ ਵਿੱਚ ਸੰਭੂ ਬਾਰਡਰ 'ਤੇ, ਖਨੌਰੀ ਬਾਰਡਰ 'ਤੇ, ਉਹਦੇ ਵਿਰੋਧ ਵਿੱਚ ਨੇਗੇ। ਅਤੇ ਤੀਜਾ ਜਿਹੜਾ ਸਰਕਾਰ ਨੇ ਇਹ ਕਿਹਾ ਵੀ ਮੋਟਰ ਵਹੀਕਲ ਦੇ ਅਧੀਨ ਟਰੈਕਟਰ ਸੜਕਾਂ 'ਤੇ ਚੜ੍ਹਨਗੇ ਨਹੀਂ, ਇਹ ਸਰਕਾਰ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਟਰੈਕਟਰ ਸੜਕਾਂ 'ਤੇ ਨਹੀਂ ਚੜ੍ਹਨਗੇ? ਇਹ ਉਹ ਕਹਿਣ ਵਾਲੇ ਕੌਣ ਹੋ ਗਏ ਵੀ ਟਰੈਕਟਰ ਸੜਕਾਂ 'ਤੇ ਨਹੀਂ ਚੜ੍ਹਨਗੇ? ਜਦੋਂ ਕਿਸਾਨਾਂ ਨੂੰ ਆਪਣੀ ਜ਼ਰੂਰਤ ਪੈਂਦੀ ਹੈ, ਦੇਖੋ ਇਹ ਕਿਸਾਨ ਦਾ ਗੱਡਾ ਹੈਗਾ, ਉਹਨੇ ਤਾਂ ਇਹਦੇ ਰਾਹੀਂ ਹੀ ਜਾਣਾ। ਸਾਡੇ ਕੋਲ ਕੋਈ ਲਗਜ਼ਰੀ ਗੱਡੀਆਂ ਜਾਂ ਲਗਜ਼ਰੀ ਵੈਨਾਂ ਨਹੀਂ ਹੈਗੀਆਂ। ਅਸੀਂ ਜ਼ਿਆਦਾਤਰ ਸਫ਼ਰ ਅਸੀਂ ਆਪਦੇ ਵਿਆਹ ਸ਼ਾਦੀਆਂ ਦੇ ਵਿੱਚ ਟਰੈਕਟਰਾਂ 'ਤੇ ਜਾਂਦੇ ਹਾਂ। ਸਾਡਾ ਜਾਣੀ ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਟਰੈਕਟਰ ਦੇ ਆਧਾਰਿਤ ਕੰਮ ਹੈ। ਇਸ ਕਰਕੇ ਜਾਣੀ ਅਸੀਂ ਸਰਕਾਰ ਦਾ ਪੁਰਜ਼ੋਰ ਇਸ ਗੱਲ ਦਾ ਵਿਰੋਧ ਕਰਦੇ ਹਾਂ।
ਦੇਖੋ, ਪ੍ਰਦਰਸ਼ਨ ਜੀ ਇਹ ਲੋਕਾਂ ਨੇ ਬੜੀ ਸੂਝ ਨਾਲ ਕੀਤਾ, ਇਹਦੀ ਲੋੜ ਸੀ, ਕਿਉਂਕਿ ਸੈਂਟਰ ਸਰਕਾਰ ਨੇ ਜੋ ਇੱਕ ਟਰੈਕਟਰਾਂ 'ਤੇ ਰੋਕ ਲਾਉਣ ਦਾ ਮਨਸੂਬਾ ਬਣਾਇਆ, ਮੋਰਚੇ 'ਤੇ ਤਸ਼ੱਦਦ ਕੀਤਾ। ਕਿਸਾਨ ਪਹਿਲਾਂ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਹੀ ਦਿੱਲੀ ਗਏ ਸੀਗੇ, ਹੁਣ ਵੀ ਸ਼ਾਂਤੀਪੂਰਵਕ ਤਰੀਕੇ ਨਾਲ ਹੀ ਲੋਕ ਆਪਦਾ ਆਪਣੇ ਹੱਕ ਰੱਖਣ ਵਾਸਤੇ, ਆਪਦੀ ਗੱਲ ਰੱਖਣ ਵਾਸਤੇ ਸਰਕਾਰ ਨਾਲ ਦਿੱਲੀ ਜਾ ਰਹੇ। ਤੇ ਚਾਹੇ ਕੋਈ ਵੀ ਜਥੇਬੰਦੀ ਸੀ, ਸਾਰੇ ਪੰਜਾਬ ਦੇ ਕਿਸਾਨਾਂ ਦਾ ਮੁੱਦਾ, ਸਾਰਿਆਂ ਦੀਆਂ ਮੰਗਾਂ ਇੱਕ ਨੇ। ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ 'ਤੇ ਅਸੀਂ ਟਰੈਕਟਰ ਸਾਰੇ ਰੋਡ ਦੇ ਉੱਤੇ ਖੜ੍ਹਾ ਰਹੇ ਹਾਂ, ਹਾਈਵੇ ਰੋਡਾਂ ਦੇ ਉੱਤੇ ਸਾਰੇ ਪਿੰਡਾਂ ਦੇ ਵਿੱਚੋਂ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ।
ਜੋ ਪਿਛਲੇ ਦਿਨੀ ਪੰਜਾਬ ਦੇ ਕਿਸਾਨ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਉਹਨਾਂ ਨੂੰ ਹਰਿਆਣੇ ਦੀ ਹੱਦ ਤੇ ਸੰਭੂ ਔਰ ਖਨੌਰੀ ਬਾਰਡਰਾਂ ਤੇ ਰੋਕ ਕੇ ਪੁਲਿਸ ਵੱਲੋਂ, ਹਰਿਆਣਾ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ। ਪੈਲਟ ਗਨ ਦੀ ਵਰਤੋਂ ਕਰਕੇ ਔਰ ਰਬੜ ਬੁਲਟ ਦੀ ਵਰਤੋਂ ਕਰਕੇ, ਅੱਥਰੂ ਗੈਸ ਸਿੱਟ ਕੇ ਬਹੁਤ ਬੁਰੀ ਤਰੀਕੇ ਨਾਲ ਸਾਡੇ ਕਿਸਾਨਾਂ ਦੀ, ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ। ਸਾਡੇ ਟਰੈਕਟਰਾਂ ਦੀ ਭੰਨ ਤੋੜ ਕੀਤੀ ਸੌ ਤੋਂ ਉੱਪਰ, ਔਰ ਉਹ ਸਾਰੇ ਦੇ ਵਿੱਚ ਤਕਰੀਬਨ ਢਾਈ ਸੌ ਕਿਸਾਨ ਸਾਡਾ ਜ਼ਖਮੀ ਹੈ, ਜਿਹਦੇ ਚੋਂ ਵੀਹ ਪੱਚੀ ਜਿਹੜੇ ਕਿਸਾਨ ਨੇ ਉਹ ਬਹੁਤ ਜ਼ਿਆਦਾ ਜ਼ਖਮੀ ਨੇ। ਕਈਆਂ ਦੀ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਹੈ, ਕਈਆਂ ਦੀਆਂ ਲੱਤਾਂ ਬਾਹਾਂ ਟੁੱਟ ਚੁੱਕੀਆਂ ਨੇਗੀਆਂ ਔਰ ਇੱਕ ਕਿਸਾਨ ਦੀ ਅੱਖ ਦੀ ਪੁਤਲੀ ਪਾੜ ਚੁੱਕੀ ਹੈ ਔਰ ਸਾਡਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਉਹ ਸ਼ਹੀਦ ਹੋ ਚੁੱਕਿਆ ਹੈ। ਮੰਨ ਲਓ ਇਸ ਬਰਬਰਤਾ ਦੇ ਖਿਲਾਫ ਪੂਰੇ ਦੇਸ਼ ਦੇ ਕਿਸਾਨਾਂ 'ਚ ਰੋਸ ਹੈ, ਲੋਕਾਂ 'ਚ ਰੋਸ ਹੈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸਾਰੀ ਘਟਨਾਕ੍ਰਮ ਦੇ ਖਿਲਾਫ, ਸਾਰੀ ਇਸ ਜਿਹੜੀ ਬਰਬਰਤਾ ਦੇ ਖਿਲਾਫ ਅੱਜ ਪੂਰੇ ਦੇਸ਼ ਦੇ ਵਿੱਚ ਸੜਕਾਂ ਤੇ ਟਰੈਕਟਰ ਖੜਾ ਕੇ ਰੋਸ ਪ੍ਰਦਰਸ਼ਨ ਕਰਨ ਦਾ ਸੱਦਾ ਸੀ।
ਜਦੋਂ ਅਸੀਂ ਪਹਿਲਾਂ ਦਿੱਲੀ ਨੂੰ ਜਾਂਦੇ ਸੀਗੇ ਤੇਰਾਂ ਫਰਵਰੀ ਨੂੰ, ਉਸ ਸਮੇਂ ਜਿਹੜੀ ਖੱਟਰ ਸਰਕਾਰ ਹੈ ਉਹ ਕਹਿੰਦੀ ਵੀ ਟਰੈਕਟਰ ਹੈ ਜਿਹੜਾ ਕਿਸਾਨ ਉਹ ਸੜਕਾਂ ਤੇ ਲੈ ਕੇ ਨਹੀਂ ਆ ਸਕਦਾ, ਵੀ ਇਹ ਜਿਹੜੇ ਟਰੈਕਟਰ ਹੈ ਉਹ ਖੇਤੀ ਦਾ ਸੰਦ ਹੈਗਾ।
ਅਸੀਂ ਕਹਿੰਦੇ ਹਾਂ ਟਰੈਕਟਰ ਹੈ ਜਿਹੜਾ ਉਹ ਕਿਸਾਨ ਦਾ ਦੂਜਾ ਪੁੱਤ ਹੈ, ਉਹਦੀ ਉਪਜੀਵਕਾ ਦਾ ਸਾਧਨ ਹੈ ਉਹ। ਅਸੀਂ ਇਸੇ ਟਰੈਕਟਰ ਨਾਲ ਕਮਾਈ ਕਰਕੇ ਜਦੋਂ ਇੱਥੇ ਦੀਆਂ ਸਰਕਾਰਾਂ ਠੂਠਾ ਫੜ ਕੇ ਬਾਹਰਲੇ ਮੁਲਕਾਂ 'ਚ ਜਾਂਦੀਆਂ ਸੀਗੀਆਂ, ਛੱਤੀ ਕਰੋੜ ਆਬਾਦੀ ਸੀਗੀ ਜਦੋਂ ਹਿੰਦੁਸਤਾਨ ਦੀ, ਉਹਦਾ ਢਿੱਡ ਨਹੀਂ ਭਰਿਆ ਜਾਂਦਾ ਸੀਗਾ। ਅਸੀਂ ਉਦੋਂ ਤੋਂ ਲਾ ਕੇ ਟਰੈਕਟਰਾਂ ਨਾਲ ਹੀ ਮਿਹਨਤ ਕੀਤੀ। ਐਡੇ ਐਡੇ ਜਿਹੜੇ ਉਹ ਜਿਹੜੇ ਅਨਾਜ ਦੇ ਭੰਡਾਰ ਨੇ, ਉਹਦੇ 'ਚ ਅੰਬਾਰ ਲਾਇਆ ਸੀ ਅਨਾਜ ਦੇ। ਪੰਜਾਹ ਪਰਸੈਂਟ ਅਨਾਜ ਹੈ ਜਿਹੜਾ ਪੰਜਾਬ ਦਾ ਕਿਸਾਨ ਕੇਂਦਰੀ ਪੂਲ 'ਚ ਪਾਉਂਦਾ ਰਿਹਾ। ਇਸ ਕਰਕੇ ਟਰੈਕਟਰ ਦਾ ਸਾਡਾ ਆਜੀਵਿਕਾ ਦਾ ਸਾਧਨ ਵੀ ਹੈ, ਟਰੈਕਟਰ ਸਾਡਾ ਦੂਸਰਾ ਪੁੱਤ ਵੀ ਹੈ ਕਿਸਾਨ ਦਾ। ਇੱਦਾਂ ਕਰਕੇ ਜਦੋਂ ਉਹ ਸ਼ੰਭੂ ਜਾਂ ਖਨੌਰੀ ਉੱਦਾਂ ਕਰਕੇ ਹਰਿਆਣੇ ਦੀ ਖੱਟਰ ਸਰਕਾਰ ਨੇ ਸਾਡੇ ਆ ਕੇ ਉੱਥੇ ਕਿਸਾਨਾਂ ਦੇ ਟਰੈਕਟਰ ਭੰਨਿਆ, ਉਹ ਕਿਸਾਨਾਂ ਦੇ ਟਰੈਕਟਰ ਨਹੀਂ ਭੰਨੇ, ਸਾਡੇ ਉਹ ਪੁੱਤਾਂ ਦੇ ਡਾਂਗਾ ਸੋਟੀਆਂ ਮਾਰੀਆਂ ਨੇ।